ਕਈਆਂ ਦਾ ਮਾੜਾ ਤੇ ਕਈਆਂ ਦਾ ਐਸ਼ ਨਾਲ ਸਮਾਂ ਲੰਘੀ ਜਾਂਦਾ। ਕੋਈ ਸੱਚਿਆਂ ਨੂੰ ਝੂਠੇ ਬਣਾ ਕੇ ਟੰਗੀ ਜਾਂਦਾ। ਕੋਈ ਬਿਨਾਂ ਸੰਗ ਹੱਥ ਪੈਰ ਸਲਾਮਤ ਹੁੰਦੇ ਹੋਏ ਵੀ ਮੰਗੀ ਜਾਂਦਾ। ਕੋਈ ਸਾਰੀ ਉਮਰ ਕਰਕੇ ਕਮਾਈਆਂ ਇਕੱਲਾ ਪਿਆ ਮੰਜੇ ਤੇ ਖੰਘੀ ਜਾਂਦਾ। ਸਾਰਿਆਂ ਦੀ ਕਿਸਮਤ ਦੇ ਕਰਮ ਵੱਖਰੇ ਨੇ, ਕਈਆਂ ਦੇ ਨਖਰੇ ਚੱਕੇ ਜਾਂਦੇ ਨਹੀਂ ਤੇ ਕਈਆਂ ਦੇ ਮੁੱਕੇ ਹੋਏ ਨਖਰੇ ਨੇ। ਆਏ ਸਾਰੇ ਨੇ, ਆਏ ਸਾਰੇ ਨੇ ਤੇ ਸਾਰਿਆਂ ਨੇ ਹੀ ਜਾਣਾ ਹੈ। ਭੱਜ ਦੌੜ ਕਰੀ ਜਾਓ, ਭੱਜ ਦੌੜ ਕਰੀ ਜਾਓ, ਇੱਕ ਵਾਰ ਤੁਰ ਗਏ ਤਾਂ ਮੁੜ ਕੇ ਕਦੋਂ ਆਣਾ ਹੈ। ਇੱਕ ਵਾਰ ਤੁਰ ਗਏ ਤਾਂ ਮੁੜ ਕੇ ਕਦੋਂ ਆਣਾ ਹੈ।